ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ। ਅੱਜ ਤੁਹਾਨੂੰ ਇਹ ਆਪਾਂ ਜੈਕਟ ਦਾ ਵਿੱਚੋਂ ਮੋਢਾ ਕੱਢਣਾ ਦੱਸਦੇ ਆਂ ਵੀ ਆਪਾਂ ਵਿੱਚੋਂ ਮੋਢਾ ਕਿਵੇਂ ਕੱਢੀਏ। ਦੇਖੋ ਦੇਖੋ ਆਪਾਂ ਰੱਖਣੇ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਰੱਖਣੇ ਆ। ਦੇਖੋ ਮੋਢੇ ਦੇ ਆਪਾਂ ਸੱਤ ਕੁੰਡੇ ਰੱਖਣੇ ਤੇ ਇੱਧਰੋਂ ਆਪਾਂ ਹੁਣ ਘਟਾਉਣੇ ਆ, ਦੋ ਤੋਂ ਇੱਕ ਬਣਾਉਣਾ। ਦੇਖੋ ਇੱਕ ਕੁੰਡਾ ਆਪਣੇ ਕੋਲ ਆ ਹੈਗਾ, ਇਹ ਆਪਾਂ ਸਿੱਧਾ ਬੁਣ ਲਿਆ। ਹੁਣ ਆਪਾਂ ਦੋ ਤੋਂ ਇੱਕ ਸਿੱਧੇ ਪਾਸਿਓਂ ਸਿਲਾਈ ਪਾ ਕੇ ਦੇਖੋ ਇਹ ਮੋਢੇ ਦੀ ਕਾਟ ਪੈਂਦੀ ਹੈ, ਵਿੱਚੋਂ ਹੀ ਮੋਢਾ ਕੱਢਣਾ ਆਪਾਂ ਜੈਕਟ ਦੇ, ਅੱਡ ਨਹੀਂ ਬੁਣਨਾ। ਦੇਖੋ ਦੋ ਕੁੰਡੇ ਤੇ ਇੱਕ ਬਣਾ ਲਿਆ। ਹੁਣ ਆਪਾਂ ਆਪਦੇ ਕੰਨੀ ਕਰਕੇ ਸੱਤ ਕੁੰਡੇ ਉਲਟੇ ਬੁਣ ਲੈਣੇ। ਦੇਖੋ ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹ ਆਪਾਂ ਸੱਤ ਕੁੰਡੇ ਬੁਣ ਲਏ ਆ। ਹੁਣ ਆਪਾਂ ਉਲਟੇ ਪਾਸੇ ਆ ਗਏ। ਦੇਖੋ ਹੁਣ ਉਲਟੇ ਪਾਸੇ ਕਿਵੇਂ ਕਰਨਾ ਆਪਾਂ, ਇਹ ਕੁੰਡਾ ਬਿਨਾਂ ਬੁਣਿਆ ਉਤਾਰਨਾ। ਧਾਗਾ ਆਪਦੇ ਕੰਨੀ ਕਰਕੇ ਆਪਾਂ ਛੇ ਕੁੰਡੇ ਬੁਣ ਲੈਣੇ। ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਦੇਖੋ ਛੇ ਕੁੰਡੇ ਹੋ ਗਏ। ਇੱਕ ਆਪਾਂ ਬਿਨਾਂ ਬੁਣਿਆ ਉਤਾਰਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਹੋ ਗਏ। ਦੇਖੋ ਇਹ ਸੱਤ ਹੋ ਗਏ, ਇੱਕ ਆਪਾਂ ਬਿਨਾਂ ਬੁਣਿਆ ਉਤਾਰਿਆ ਸੀ। ਹੁਣ ਆਪਾਂ ਇੱਧਰੋਂ ਦੋ ਤੋਂ ਇੱਕ ਬਣਾਉਣਾ ਉਲਟੇ ਪਾਸਿਓਂ ਵੀ। ਆਪਾਂ ਸਿੱਧੇ ਪਾਸਿਓਂ ਵੀ ਦੋ ਤੋਂ ਇੱਕ ਬਣਾਇਆ, ਉਲਟੇ ਪਾਸਿਓਂ ਵੀ। ਹੁਣ ਆਪਾਂ ਸਾਰੀ ਸਿਲਾਈ ਉਲਟੀ ਬੁਣ ਲੈਣੀ ਹੈ। ਸਾਰੀ ਉਲਟੀ ਬੁਣ ਕੇ ਸਿੱਧੇ ਪਾਸਿਓਂ ਸਿੱਧੀ ਬੁਣ ਕੇ ਫਿਰ ਤੁਹਾਨੂੰ ਅਸੀਂ ਦੁਬਾਰਾ ਮੋਢੇ ਦੀ ਕਾਟ ਉਵੇਂ ਹੀ ਦੱਸਦੇ ਹਾਂ। ਦੇਖੋ ਜੀ ਆਪਣੀ ਤੀਜੀ ਸਿਲਾਈ ਆ ਗਈ। ਪਹਿਲੀ ਆਪਾਂ ਪਾਈ ਸਿੱਧੇ ਪਾਸਿਓਂ ਦੋ ਤੋਂ ਇੱਕ ਬਣਾਇਆ, ਫਿਰ ਉਲਟੇ ਪਾਸਿਓਂ ਵੀ ਆਪਾਂ ਦੋ ਤੋਂ ਇੱਕ ਬਣਾਇਆ। ਹੁਣ ਆਪਾਂ ਸਿੱਧੇ ਪਾਸੇ ਫੇਰ ਆ ਗਏ। ਦੇਖੋ ਸੱਤ ਕੁੰਡੇ ਆਪਣੇ ਹੈਗੇ ਆ ਇਹ ਮੋਢੇ ਦੇ, ਤੇ ਇੱਥੋਂ ਆਪਾਂ ਦੋ ਤੋਂ ਇੱਕ ਬਣਾਉਣਾ। ਦੇਖੋ ਸਿੱਧੇ ਪਾਸਿਓਂ ਸਿੱਧੇ ਪਾਸਿਓਂ ਸਿਲਾਈ ਪਾ ਕੇ ਤੁਸੀਂ ਇਸ ਤਰ੍ਹਾਂ।
ਸਿੱਧੇ ਪਾਸਿਓਂ ਸਿਲਾਈ ਪਾ ਕੇ ਦੋ ਤੋਂ ਇੱਕ ਬਣਾ ਕੇ ਫਿਰ ਧਾਗਾ ਆਪਦੇ ਕੰਨੀ ਕਰਕੇ ਸੱਤ ਕੁੰਡੇ ਬੁਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਆਹ ਸੱਤ ਹੋ ਗਏ। ਹੁਣ ਆਪਾਂ ਉਲਟੇ ਪਾਸੇ ਆ ਗਏ, ਚੌਥੀ ਸਿਲਾਈ ਆਪਣੀ ਮੋਢੇ ਦੀ ਕਾਟ ਦੀ। ਹੁਣ ਆਪਾਂ ਇੱਥੇ ਤਿੰਨ, ਚਾਰ, ਪੰਜ, ਛੇ ਅਤੇ ਸੱਤ। ਦੇਖੋ ਆਪਾਂ ਸੱਤ ਕੁੰਡੇ ਪਾ ਲਏ। ਹੁਣ ਆਪਾਂ ਫਿਰ ਦੋ ਤੋਂ ਇੱਕ ਬਣਾਉਣਾ। ਦੇਖੋ ਹੁਣ ਸਾਰੇ ਉਲਟੇ ਬੁਣ ਲੈਣੇ ਆ। ਫਿਰ ਆਪਾਂ ਜਦੋਂ ਸਿੱਧੇ ਪਾਸਿਓਂ ਆਵਾਂਗੇ ਫਿਰ ਆਪਾਂ ਦੋ ਤੋਂ ਇੱਕ ਬਣਾਉਣਾ। ਉਹਨਾਂ ਤੁਹਾਨੂੰ ਦੱਸਦੇ ਹਾਂ ਅਸੀਂ। ਦੇਖੋ ਇਹ ਆਪਾਂ ਦੋ ਸਲਾਈਆਂ 'ਚ ਸਿੱਧੇ ਪਾਸਿਓਂ ਦੋ ਤੋਂ ਇੱਕ ਬਣਾ ਲਿਆ, ਚਾਰ ਕੁੰਡੇ ਆਪਾਂ ਘਟਾ ਲਏ ਇੱਥੋਂ। ਅਤੇ ਫਿਰ ਮੈਂ ਬਣਾ ਲੈਂਦੀ ਹਾਂ। ਹੁਣ ਆਪਾਂ ਜਿੰਨੇ ਕਾਟ ਦੇ ਕੁੰਡੇ ਪਾਉਂਦੇ ਉਨੇ ਕੁੰਡੇ ਆਪਾਂ ਘਟਾ ਲਾਂਗੇ ਇੱਥੋਂ। ਅਸੀਂ ਕਿੰਨੇ ਕੁੰਡੇ ਘਟਾਏ ਆ, ਕਿਵੇਂ ਕਾਟ ਬਣ ਗਈ, ਤੁਹਾਨੂੰ ਬਣਾ ਕੇ ਦੱਸਦੇ ਹਾਂ। ਬਸ ਸਿੱਧੇ ਪਾਸਿਓਂ ਵੀ ਘਟਾਉਣੇ ਆ ਅਤੇ ਉਲਟੇ ਪਾਸਿਓਂ ਵੀ। ਆਹ ਮੋਢੇ ਵਾਲੇ ਛੱਡ ਕੇ ਦੇਖੋ ਅਸੀਂ ਅਤੇ ਆਪਣੀ ਆਹ ਬਣਨ ਲੱਗ ਗਈ ਇੱਧਰ ਚੈਨ ਜੀ। ਅਤੇ ਬਸ ਇਸ ਚੈਨ ਤੋਂ ਦੋ ਸਿੱਧੀ ਸਿਲਾਈ ਅਤੇ ਦੋ ਫਿਰ ਉਲਟੀ ਅਤੇ ਇਸ ਤਰ੍ਹਾਂ ਆਪਾਂ ਘਟਾ ਲੈਣੇ ਆ। ਜੇ ਤੁਸੀਂ ਚਾਰ ਪਹਿਲਾਂ ਚਾਰ ਘਟਾਉਣੇ, ਫਿਰ ਤੁਸੀਂ ਤਿੰਨ, ਫਿਰ ਇਹ ਹੋ ਗਏ ਸੱਤ, ਫਿਰ ਦੋ, ਅੱਠ ਅਤੇ ਨੌ ਅਤੇ ਫਿਰ ਇੱਕ ਦਸ। ਦਸ ਕੁੰਡੇ ਤੁਸੀਂ ਘਟਾ ਲਓ। ਜੇ ਤੁਸੀਂ ਅੱਠ ਘਟਾਉਣੇ ਮੋਢੇ 'ਤੇ ਅੱਠ ਘਟਾ ਲਓ। ਇਸੇ ਤਰ੍ਹਾਂ ਜੇ ਆਪਾਂ ਘਟਾ ਕੇ ਇੰਨੇ ਫਿਰ ਤੁਹਾਨੂੰ ਦੱਸਦੇ ਹਾਂ, ਵਿਖਾਉਂਦੇ ਹਾਂ ਵੀ ਕਿਵੇਂ ਕਾਟ ਬਣਦੀ ਹੈ। ਬਹੁਤ ਵਧੀਆ ਕਾਟ ਬਣਦੀ ਹੈ ਇਹ। ਚਲੋ ਜੀ ਆਪਾਂ ਫਿਰ ਤੁਹਾਨੂੰ ਆ ਬੁਣਾਈ ਕਰ ਲੈਂਦੇ ਹਾਂ। ਫਿਰ ਇਹ ਆਪਾਂ ਜੈਕਟ ਹੈ ਅਤੇ ਇੰਨੀ ਬੁਣਾਈ ਕਰਨੀ ਹੈ। ਠੀਕ ਹੈ ਜੀ, ਟਾਈਮ ਲੱਗਦਾ, ਵੀਡੀਓ ਬੜੀ ਲੰਮੀ ਹੋ ਜੂਗੀ। ਇੰਨੇ ਆਪਾਂ ਘਟਾ ਲੈਂਦੇ ਹਾਂ। ਤੁਹਾਨੂੰ ਦੱਸਤਾ ਵੀ ਦੋ ਸਿੱਧੇ ਪਾਸਿਓਂ ਅਤੇ ਦੋ ਹੀ ਉਲਟੇ ਪਾਸਿਓਂ, ਸੱਤ ਕੁੰਡੇ ਇਹਦੇ ਰੱਖਣੇ ਆ। ਦੇਖੋ ਜੀ ਆਪਾਂ ਮੋਢਾ ਇੰਨਾ ਬੁਣ ਲਿਆ। ਜਿਹੜੀ ਆਪਾਂ ਕਾਟ ਪਾਈ ਸੀ ਇਹਦੇ ਆਪਾਂ ਗਿਆਰਾਂ ਕੁੰਡੇ ਘਟਾਏ ਆ। ਜਦੋਂ ਇਹਦੀ ਸਿਲਾਈ ਹੋ ਗਈ ਨਾ, ਬਹੁਤ ਸੋਹਣੀ ਕਾਟ ਆਊਗੀ ਇਹਦੇ ਮੋਢੇ ਦੀ। ਅਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਮੋਢਾ ਦੱਸ ਇਸ ਤਰ੍ਹਾਂ ਕਾਟ ਪਾਈ ਅਤੇ ਸਾਡੇ ਦੱਸਣ ਦਾ ਤਰੀਕਾ ਕਿਵੇਂ ਦਾ ਲੱਗਦਾ। ਜੇ ਵਧੀਆ ਵੀਡੀਓ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਅਤੇ ਆਹ ਵਾਲੀ ਬੁਣਤੀ ਜਦੋਂ ਮੈਂ ਸ਼ੁਰੂ ਕੀਤੀ ਸੀ, ਡਿਲੀਟ ਹੋ ਗਈ, ਇਹਦੀ ਦੁਬਾਰਾ ਮੈਂ ਡਿਜ਼ਾਇਨ ਦੀ ਬੁਣਤੀ ਪਾਉਂਗੀ। ਮੈਂ ਇੱਥੋਂ ਸ਼ੁਰੂ ਕਰੀ ਸੀ, ਸਾਰੀ ਬਣੀ ਬਣਾਈ ਡਿਲੀਟ ਹੋ ਗਈ ਹੈ ਅਤੇ ਮੈਂ ਇਹ ਦੁਬਾਰਾ ਬਣਾਉਂਗੀ ਵੀਡੀਓ 'ਤੇ, ਫਿਰ ਪਾਉਂਗੀ ਇਹਦੀ। ਅਤੇ ਦੇਖੋ, ਆਪਣਾ ਮੋਢਾ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ। ਅਤੇ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਸ ਤਰ੍ਹਾਂ ਇਹ ਬਣੂਗੀ, ਜਦੋਂ ਇਹਦੀ ਸਿਲਾਈ ਹੋ ਗਈ ਨਾ, ਫਿਰ ਇਹ ਵਧੀਆ ਬਣੂਗੀ, ਇਹਦੀ ਕਾਟ ਵੀ ਵਧੀਆ ਲੱਗੂਗੀ ਇੱਧਰੋਂ। ਅਤੇ ਇੱਧਰੋਂ ਆਪਾਂ ਇਹਦੀ ਕਾਟ ਵੀ ਪਾਉਣੀ, ਗਲੇ ਦੀ ਵੀ ਸ਼ੁਰੂ ਕਰਤੀ ਹੈ। ਦੇਖੋ, ਚਲੋ ਜੀ, ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਉਣਾ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਅਤੇ ਇਹ ਮੈਂ ਇਹਦੀ ਮੇਰੇ ਡਿਲੀਟ ਹੋ ਗਈ ਅਤੇ ਮੈਂ ਦੁਬਾਰਾ ਤੁਹਾਨੂੰ ਦੱਸੂਗੀ ਫਿਰ ਬੁਣਤੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।